ਕਿਸਾਨ ਯੂਨੀਅਨ ਜਿੰਦਾਬਾਦ।
ਜਿੰਦਾਬਾਦ, ਲੋਕਾਂ ਨੂੰ ਉਜਾੜਨੇ ਵਾਲਾ ਪ੍ਰਸ਼ਾਸਨ ਮੁਰਦਾਬਾਦ। ਲੋਕਾਂ ਨੂੰ ਉਜਾੜਨੇ ਵਾਲਾ ਪ੍ਰਸ਼ਾਸਨ ਮੁਰਦਾਬਾਦ। ਲੋਕਾਂ ਨੂੰ ਜਾਣ ਬੁੱਝ ਕੇ ਉਜਾੜਨੇ ਵਾਲਾ ਪ੍ਰਸ਼ਾਸਨ ਮੁਰਦਾਬਾਦ। ਲੋਕਾਂ ਨੂੰ ਜਾਣ ਬੁੱਝ ਕੇ ਉਜਾੜਨੇ ਵਾਲਾ ਪ੍ਰਸ਼ਾਸਨ ਮੁਰਦਾਬਾਦ। ਲੋਕਾਂ ਨੂੰ ਬਰਬਾਦ ਕਰਨ ਵਾਲਾ ਪ੍ਰਸ਼ਾਸਨ ਮੁਰਦਾਬਾਦ। ਲੋਕਾਂ ਨੂੰ ਬਰਬਾਦ ਕਰਨ ਵਾਲਾ ਪ੍ਰਸ਼ਾਸਨ ਮੁਰਦਾਬਾਦ। ਲੋਕਾਂ ਨੂੰ ਜਾਣ ਬੁੱਝ ਕੇ ਉਜਾੜਨੇ ਵਾਲਾ ਪ੍ਰਸ਼ਾਸਨ ਮੁਰਦਾਬਾਦ। ਲੋਕਾਂ ਨੂੰ ਜਾਣ ਬੁੱਝ ਕੇ ਉਜਾੜਨੇ ਵਾਲਾ ਪ੍ਰਸ਼ਾਸਨ ਮੁਰਦਾਬਾਦ। ਲੋਕਾਂ ਨੂੰ ਜਾਣ ਬੁੱਝ ਕੇ ਉਜਾੜਨੇ ਵਾਲਾ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ। ਐਸਡੀਐਮ ਤੇ ਤਹਿਸੀਲਦਾਰ ਮੈਡਮ ਨੂੰ ਅਸੀਂ ਤੇ ਇਹਨਾਂ ਵੀਡੀਓ ਮੈਡਮ ਨੂੰ ਬੇਨਤੀ ਕਰਦੇ ਆ ਆ ਅਸਲ 'ਚ ਰੰਜਿਸ਼ਬਾਜ਼ੀ ਆਹ ਦੋ ਪਰਿਵਾਰਾਂ ਦੀ, ਆਹ ਜ਼ਮੀਨ ਦਾ ਰੌਲਾ ਜਿਹੜਾ ਇਹ ਸਫੈਦਿਆਂ ਦਾ ਰੌਲਾ, ਇਹਦੇ ਕਰਕੇ ਪ੍ਰਸ਼ਾਸਨ ਵੀ ਪੱਖ ਪੂਰ ਰਿਹਾ ਦੂਜੇ ਬੰਦਿਆਂ ਦਾ, ਉਹ ਪਰਚਾ ਰੱਦ ਕਰਾਉਣ ਦਾ ਮਾਰਾ ਇਹ ਬੰਦਿਆਂ ਤੇ ਜਾਂ ਸਾਡੇ ਤੇ ਦਬਾਅ ਪਾ ਰਿਹਾ। ਦੂਜੇ ਬੰਦੇ ਨੇ ਪਰਚਾ ਕਰਾਉਣ ਤੇ ਉੱਥੇ ਪਹੁੰਚਿਆ ਐਸਐਚਓ ਸਾਹਿਬ ਮਾਛੀਵਾੜਾ ਕੋਲ, ਉਹਨਾਂ ਤੇ ਪਰਚਾ ਹੋਣਾ ਕਰਦੀਆਂ ਜਥੇਬੰਦੀ ਵਾਲੇ ਨਾਲ ਵਿੱਚ ਆ ਸਾਰੀ ਲੀਗਲ ਉਹਦੀ ਉਹ ਹੋ ਗਈ। ਔਰ ਉਹ ਪਰਚੇ ਰੱਦ ਕਰਾਉਣ ਦੇ ਮਾਰੇ ਸਾਡੇ ਨਾਲ ਧੱਕਾ ਕੀਤਾ ਜਾ ਰਿਹਾ, ਇਸ ਕਰਕੇ ਵੀ ਉਹ ਦੂਏ ਬੰਦੇ ਦਬਾਅ ਪੈ ਜਾਣ, ਉਹ ਪਰਚੇ ਵਾਪਸ ਲੈ ਲੈਣ ਆਪਣੇ। ਬੜਾ ਦੁੱਖ ਆ ਸਾਨੂੰ, ਜਿਵੇਂ ਪ੍ਰਸ਼ਾਸਨ ਇੱਕ ਪਾ- ਪਾਸੇ ਹੋ ਕੇ ਖੜਾ। ਉਹ ਇੱਥੇ ਸਫੈਦਿਆਂ ਦਾ ਰੌਲਾ ਸੀ, ਸਫੈਦਿਆਂ ਦੇ ਰੌਲੇ ਦਾ ਸਾਰਾ ਇੱਥੇ ਮੁੱਦਾ, ਕੋਈ ਪਾਣੀ ਦਾ ਰੌਲਾ ਨਹੀਂ, ਕੋਈ ਹੜ੍ਹ ਦਾ ਰੌਲਾ ਨਹੀਂ। ਇਹ ਜਾਣ ਬੁੱਝ ਕੇ ਪ੍ਰਸ਼ਾਸਨ ਸੇਵਾ ਵਾਲੀ ਗੱਲ ਨਹੀਂ ਕਰ ਰਹੀ ਸਰਕਾਰ ਜਿਹੜੀ। ਹੁਣ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ, ਹਾਈ ਲੈਵਲ ਤੇ ਸ਼ਾਇਦ ਨਾ ਪਤਾ ਹੋਵੇ, ਜਿਹੜੀ ਲੋਅਰ ਲੈਵਲ ਤੇ ਅਣਗਹਿਲੀ ਹੋ ਰਹੀ ਆ, ਜਾਣ ਬੁੱਝ ਕੇ ਸਾਨੂੰ ਉਜਾੜਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ, ਇਹਦਾ ਤੁਰੰਤ ਹੱਲ ਕਰੇ। ਜਿਹੜੇ ਲੋਕਾਂ ਨੇ, ਜਿਹੜੇ ਵੀ ਚਾਹੇ ਕੋਈ ਵੀ ਅਫਸਰ ਆ ਜਿਹਨੇ ਇੱਥੇ ਅਲਾਉ ਕੀਤਾ ਲੋਕਾਂ ਦੀਆਂ ਫਸਲਾਂ ਬਰਬਾਦ ਕਰਨ ਨੂੰ, ਉਹਨਾਂ ਤੇ ਅਸੀਂ ਪਰਚਿਆਂ ਦੀ ਮੰਗ ਕਰਾਂਗੇ। ਬੇਸ਼ੱਕ ਸਾਨੂੰ ਮਰਨਾ ਪਵੇ, ਅੰਦਰ ਜਾਵਾਂਗੇ, ਸਭ ਕੁਝ ਕਰਾਂਗੇ। ਜਿੰਨਾ ਚਿਰ ਉਹਨਾਂ ਤੇ ਕਾਰਵਾਈ ਨਹੀਂ ਹੁੰਦੀ, ਅਸੀਂ ਖਹਿੜਾ ਨਹੀਂ ਛੱਡਦੇ। ਹਰੇਕ ਚੀਜ਼ ਦਾ ਕੋਈ ਹਿਸਾਬ ਕਿਤਾਬ ਆ। ਗੁੰਡਾਗਰਦੀ ਕਰਨ ਲੱਗੀ ਇੱਥੇ ਸਰਕਾਰ ਆ ਕੇ। ਸਰਕਾਰ ਨੂੰ ਨਹੀਂ ਅਸੀਂ ਪਰ ਅਜੇ ਵੀ ਕਹਿੰਦੇ, ਉੱਪਰ ਸਾਨੂੰ ਪਤਾ ਵੀ ਸ਼ਾਇਦ ਇਹ ਗੱਲ ਨਾ ਹੋਵੇ। ਲੋਕਲ ਪ੍ਰਸ਼ਾਸਨ ਜਿਹੜਾ ਥੱਲੇ ਵਾਲੇ ਆ, ਉਹ ਸਿਰਫ ਦਬਾਅ ਪਾਉਣ ਤੇ ਦੂਈ ਪਾਰਟੀ ਤੇ ਦੂਈ ਪਾਰਟੀ ਤੇ ਦਬਾਅ ਪਾਉਣ ਦੀ ਵੀ ਪਰਚਾ ਕੈਂਸਲ ਕਰਾਈਏ। ਪਰਚਾ ਉਹਨਾਂ ਤੇ ਹੋਣਾ ਚੋਰੀ ਦਾ, ਦੋ ਪਰਿਵਾਰਾਂ ਦਾ ਰੌਲਾ, ਸਾਡਾ ਉਸ ਪਰਚੇ ਨਾਲ ਵੀ ਕੋਈ ਸੰਬੰਧ ਨਹੀਂ। ਜੇ ਕਿਤੇ ਸਾਡੇ ਕੋਲ ਪਹਿਲਾ ਮਸਲਾ ਆਉਂਦਾ, ਅਸੀਂ ਭਾਈਚਾਰਕ ਤੌਰ ਤੇ ਵੀ ਉਹਦਾ ਹੱਲ ਕਰਨ ਨੂੰ ਤਿਆਰ ਸੀ। ਇਸ ਕਰਕੇ ਜਿਹੜਾ ਇਹ ਦਬਾਅ ਸਾਡੇ ਤੇ ਪਾ ਰਿਹਾ, ਆਮ ਲੋਕਾਂ ਨੂੰ ਉਜਾੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਇਹਦਾ ਅਸੀਂ ਡਟ ਕੇ ਵਿਰੋਧ ਕਰਾਂਗੇ। ਕੋਈ ਗੱਲ ਵੀ ਹੋ ਜਾਵੇ, ਜਿਹੜੀ ਕੁਰਬਾਨੀ ਮਰਜ਼ੀ ਦੇਣੀ ਪੈ ਜਾਵੇ, ਉਹ ਦਵਾਂਗੇ। ਸਰਕਾਰ ਜੇ ਚਾਹੁੰਦੀ ਆ ਆਮ ਲੋਕਾਂ ਨੂੰ ਮਾਰਨਾ, ਪੰਜਾਬ ਖਾਲੀ ਹੋ ਜਾਵੇ, ਖਾਲੀ ਹੋਏ ਪੰਜਾਬ ਨੂੰ ਹੋਰ ਖਾਲੀ ਕਰਨਾ ਚਾਹੁੰਦੀ ਆ, ਅਸੀਂ ਉਹ ਵੀ ਚੱਲਾਂਗੇ। ਕਰ ਲਈ।
ਤੁਹਾਡਾ ਕੀ ਨਾਮ ਹੈ?
ਪਰਮਿੰਦਰ ਸਿੰਘ ਪਾਲਮਾ,
ਪਾਲ ਮਾਜਰਾ ਪਿੰਡ ਸਮਰਾਲੇ।
ਜਨਰਲ ਸੈਕਟਰੀ ਜਮਾਨ
ਸਮਰਾਲੇ ਚ ਪਿੰਡ ਕਿੱਥੇ ਹੈ?
ਸਮਰਾਲੇ ਦੇ ਆ।
ਸਮਰਾਲੇ ਚ। ਚਲੋ, ਮੈਂ ਨਾਇਬ ਤਹਿਸੀਲਦਾਰ ਹਾਂ ਸਮਰਾਲਾ, ਹਰੀਸ਼ ਕੁਮਾਰ ਮੇਰਾ ਨਾਮ ਹੈ।
Thank you ਜੀ, ਮਿਹਰਬਾਨੀ।
ਤੇ ਪਹਿਲਾਂ ਮੈਂ ਢਿੱਲੋਂ ਸਾਹਿਬ ਨਾਲ ਗੱਲ ਕਰ ਚੁੱਕਿਆ, ਤੁਸੀਂ ਹੁਣ ਆਏ ਹੋ, ਥੋੜ੍ਹਾ ਲੇਟ ਹੋ ਗਏ ਥੋੜ੍ਹੇ ਜਿਹੇ। ਤੇ ਅਸੀਂ ਤਾਂ ਸਿਰਫ ਇਹੀ ਹੈ, ਤੁਹਾਡੇ ਹੋ ਸਕਦਾ ਤੁਹਾਡਾ ਗੁੱਸਾ ਜਾਇਜ਼ ਹੋਵੇ, ਮੈਨੂੰ ਉਹਦੇ ਬਾਰੇ ਨਹੀਂ ਪਤਾ, ਪਰ ਇਹਦੇ ਵਿੱਚ ਕੋਈ ਸਰਕਾਰ ਦਾ ਜਾਂ ਪ੍ਰਸ਼ਾਸਨ ਦਾ, ਕਿਉਂਕਿ ਦੇਖੋ ਅਸੀਂ ਹੁਕਮ ਨਾਲ ਬੰਨੇ ਹੋਏ ਹਾਂ।
ਬੀਡੀਓ ਸਾਹਿਬ ਨੂੰ ਜੋ ਹੁਕਮ ਮਿਲਿਆ ਹੈਗਾ, ਬੀਡੀਓ ਸਾਹਿਬ ਦੀ ਜ਼ਮੀਨ ਹੈਗੀ ਹੈ, ਉਹਦੇ ਨਾਲ ਮਤਲਬ ਇਸ ਪਿੰਡ ਦਾ ਹੀ ਰੋਲ ਹੈ, ਆਪਣਾ ਪੰਜਾਬ ਦੀ ਆਪਾਂ ਗੱਲ ਨਾ
ਨਹੀਂ, ਪਿੰਡ ਦੇ ਰੌਲੇ ਕਰਕੇ ਸਾਨੂੰ ਕਿਉਂ ਸ਼ਹੀਦ ਕਰਨ ਲੱਗੇ? ਰੌਲਾ ਇਹ ਹਾਂ, ਕੋਈ ਗੱਲ ਨਹੀਂ, ਕੋਈ- ਵਿੱਚ ਕੋਈ ਗੱਲ ਜਿਹੜੀ ਲੱਗਦੀ ਹੈ ਸਾਨੂੰ ਉਹ ਤਾਂ ਨਹੀਂ, ਉਹ ਤਾਂ ਕਹਿ ਸਕਦੇ
ਮੇਰੀ ਗੱਲ ਤਾਂ ਸੁਣ ਲਓ ਪਹਿਲਾਂ। ਤੁਸੀਂ ਬੋਲ, ਮੈਂ ਵੀ ਚਾਹਿਆ ਮੈਨੂੰ ਇਹ ਸੀ ਤੁਸੀਂ ਆਪਣਾ ਆਵਾਜ਼ ਕਰ ਰਹੇ ਹੋ। ਬੋਲੋ ਬੋਲੋ। ਹਾਂ ਹਾਂ, ਕਹੋ ਕਹੋ, ਤੁਹਾਨੂੰ ਪੂਰਾ ਰਾਈਟ ਹੈ। ਤੁਸੀਂ, ਮੈਂ ਤੁਹਾਨੂੰ ਪਹਿਲਾਂ ਇਹਨਾਂ ਨੂੰ ਕਿਹਾ ਵੀ ਤੁਸੀਂ ਮੇਰੇ ਤੋਂ ਵੱਡੇ ਹੋ, ਮੇਰੇ ਬਜ਼ੁਰਗ ਹੋ, ਮੈਂ ਤੁਹਾਡੇ ਬੱਚਿਆਂ ਵਰਗਾ, ਪਹਿਲਾਂ ਕਹਿ ਕੇ ਹਟਿਆ ਇਹਨਾਂ ਨੂੰ। ਤੁਹਾਡੇ ਪਰਿਵਾਰ ਦੇ ਵਿੱਚ ਮੈਂ ਪਰ- ਬਾਹਰਲਾ ਬੰਦਾ ਨਹੀਂ, ਪਰਿਵਾਰ 'ਚ ਹੀ ਹਾਂ, ਪੰਜਾਬ ਦਾ, ਮੈਂ ਵੀ ਪੰਜਾਬੀ ਹਾਂ। ਰਿਕੁਐਸਟ ਇਹੀ ਹੁੰਦੀ ਹੈ ਵੀ ਆਪਾਂ ਇਹ ਗੱਲ ਇਹ ਗੱਲ ਨਾ ਕਰੀਏ ਵੀ ਆਪਾਂ ਪੂਰੇ ਪੰਜਾਬ, ਸਿਰਫ ਇਹ ਪਿੰਡ ਦਾ ਇੱਕ ਰੌਲਾ ਹੈਗਾ।
ਬਿਲਕੁਲ ਅਸੀਂ
ਹੋ ਸਕਦਾ ਹੈ, ਇਹ ਵੀ ਹੋ ਸਕਦਾ ਜਿਹੜੀ ਗੱਲ ਤੁਸੀਂ ਕਹੇ ਹੈਗੇ ਆ, ਆਪਾਂ ਕਹਿ ਰਹੇ ਹਾਂ।
ਨਹੀਂ, ਮੈਂ ਵਿੱਚ ਨਹੀਂ ਵਿੱਚ ਨਹੀਂ ਬੋਲਣਾ।
ਆਪਾਂ ਹੁਣ ਇਸ ਟਾਈਮ ਤਾਂ ਪਿੰਡ 'ਚ ਖੜੇ ਆ ਨਾ, ਇੱਕ ਪਿੰਡ 'ਚ।
ਪਿੰਡ 'ਚ ਵੀ ਦੋ ਪਰਿਵਾਰਾਂ ਦਾ ਹੀ ਰੌਲਾ। ਨਹੀਂ, ਤੁਸੀਂ ਵਿੱਚ ਨਾ ਬੋਲੋ, ਗੱਲ ਇਹਨਾਂ ਨੂੰ ਕਰਨ ਦਿਓ। ਦੇਖੋ।
ਦੇਖੋ, ਜੇ ਕੋਈ ਪ੍ਰਾਈਵੇਟ ਰੌਲਾ ਹੈਗਾ ਉਹਦਾ, ਉਸ ਮੈਟਰ ਜੇ ਕੋਈ ਤੁਹਾਡਾ ਮੈਟਰ ਹੈਗਾ ਜਾਂ ਦੋ ਪਰਿਵਾਰਾਂ ਦਾ ਹੈਗਾ, ਉਹ ਅਲੱਗ ਤੌਰ ਤੇ ਉਹਦੀ ਕਾਰਵਾਈ ਕੋਈ ਨਾ ਕੋਈ ਹੋਰ ਹੀ ਹੋਏਗੀ। ਮੈਨੂੰ ਨਹੀਂ ਪਤਾ ਕੀ ਮੈਟਰ ਹੈ, ਤੁਸੀਂ ਦੱਸਿਆ ਹੈਗਾ ਕੋਈ ਸਫੈਦੇ ਦਾ ਰੌਲਾ ਹੈਗਾ, ਮੈਨੂੰ ਨਹੀਂ ਪਤਾ। ਪਰ ਗੱਲ ਇਹ ਹੈ ਵੀ ਉਸ ਮੈਟਰ ਨੂੰ ਆਪਾਂ ਇਹਦੇ ਨਾਲ ਜੋੜੀਏ ਨਾ।
ਇਹਦੇ ਨਾਲ ਤਾਂ ਜੋੜਦੇ ਸ- ਦੂਏ ਬੰਦੇ ਦੇ ਪ੍ਰੈਸ਼ਰ ਪਾਉਣ ਨੂੰ, ਉਹਨਾਂ ਕਰਕੇ ਸਾਡੀ ਬਲੀ ਲਾਉਣ ਲੈ।
ਹੋ ਸਕਦਾ ਹੈ। ਹੋ ਸਕਦਾ ਹੈ।
ਸਾਡਾ ਪਰਚੇ ਨਾਲ ਕੋਈ ਰੌਲਾ ਨਹੀਂ। ਜਿਹੜਾ ਪਰਚਾ ਜਿਹੜਾ ਪਰਚਾ ਕਰਾਉਂਦੇ ਨੇ, ਇਹੋ ਜਿਹਾ ਕਰਦੇ ਨੇ, ਸਾਡਾ ਲੜਾਈ 'ਚ ਕੋਈ ਸਾਡੀ ਬਲੀ ਉਹਦੇ ਨਾਲ ਦਿੱਤੀ ਜਾ ਰਹੀ ਆ ਵੀ ਉਹਨੂੰ ਬੰਦੇ ਨੂੰ ਤੰਗ ਕਰਨ ਦੇ ਲਈ ਐਪਲੀਕੇਸ਼ਨ ਦਿੱਤੀ ਹੈਗੀ ਉਹਦੇ ਨਾਲ ਸਾਡੀ ਬਲੀ ਨਾਲ ਦਿੱਤੀ ਜਾ ਰਹੀ
ਹੋ ਸਕਦਾ ਹੈ। ਹੋ ਸਕਦਾ ਕੋਈ ਤੁਹਾਡੀ ਹੋ ਸਕਦਾ ਵੀ ਉਹ ਇਹਦੇ ਨਾਲ
ਸਰਕਾਰੀ ਸਰਕਾਰੀ ਦਰਖਤ।
ਹੈ। ਨਹੀਂ, ਸਰਕਾਰ ਅਸੀਂ ਨਹੀਂ ਕਹਿੰਦੇ ਯਾਰ, ਅਸੀਂ ਤਾਂ ਕਹਿੰਦੇ ਤੁਸੀਂ ਜਿਵੇਂ ਮਰਜ਼ੀ ਨਿਬੇੜੋ, ਸਾਡੀ ਬਲੀ ਕਿਉਂ ਦਿੰਦੇ ਹੋ? ਗੜੀ ਵਾਲੇ ਜਿਵੇਂ ਮਰਜ਼ੀ ਨਿਬੇੜਨ, ਸਾਨੂੰ ਕਿਉਂ ਕੁਰਬਾਨ ਕਰਨ ਲੱਗੇ?
ਦੇਖੋ ਗੱਲ-
ਸਾਡੀ ਅੱਗੇ ਫਸਲਾਂ ਉਜਾੜਨ ਲੱਗੇ ਹੋ। ਸਾਡਾ ਕਸੂਰ ਨਹੀਂ ਕੋਈ, ਅਸੀਂ ਲੜਾਈ ਨਹੀਂ ਕੀਤੀ।
ਤੁਸੀਂ ਗੱਲ ਇਹ ਹੈ ਨਾ, ਗੜੀ ਤਰਖਾਨਾ ਤੱਕ ਜਿਹੜਾ ਕਬਜ਼ਾ ਡੈਪਸੀ ਆਪਣਾ ਬੀਡੀਪੀਓ ਮੈਡਮ ਦਾ ਡੇਢ ਕਿਲੋਮੀਟਰ ਦਾ ਹੈਗਾ, ਉਹਨਾਂ ਤੋਂ ਲੈ ਕੇ ਗੜੀ ਤਰਖਾਨਾ ਅੱਗੇ ਡਰੇਨੇਜ ਡਿਪਾਰਟਮੈਂਟ ਦਾ ਹੈ। ਤੁਸੀਂ ਜਿਹੜਾ ਇਹ ਮੈਡਮ ਕਰਵਾ ਰਹੇ ਹੈ, ਉਹਨਾਂ ਚਾਰ ਸੌ ਮੀਟਰ ਰਹਿ ਗਿਆ, ਉਹ ਉਹਨਾਂ ਨੂੰ ਸ਼ੁਰੂ ਕਰਨ ਦਿਓ, ਕਰਵਾ ਲੈਣ ਦਿਓ। ਮੇਰੀ ਗੱਲ- ਬੇਨਤੀ ਸੁਣ ਲਓ, ਗੜੀ ਤਰਖਾਨਾ ਦਾ ਰੋਲ ਹੈ ਨਾ, ਉਹਨੂੰ ਚਾਰ ਸੌ ਮੀਟਰ ਕਰਵਾ ਲੈਣ ਦਿਓ। ਉਸ ਤੋਂ ਬਾਅਦ ਮੈਂ ਇਹਨਾਂ ਨੂੰ ਵੀ ਕਿਹਾ ਵੀ ਕੋਈ ਸੀਨੀਅਰ ਅਫਸਰ ਨਾਲ ਤੁਸੀਂ ਗੱਲ ਕਰਨੀ ਹੈ, ਕੁਝ ਹੋਰ ਕਰਨੀ ਹੈ, ਇੰਨੇ ਇਹ ਕੰਮ ਹੁੰਦਾ, ਤੁਸੀਂ ਗੱਲ ਕਰ ਲਓ, ਕਿਉਂਕਿ ਅੱਗੇ ਕਾਫੀ
ਨਹੀਂ, ਇਹ- ਇਹਦਾ ਮਤਲਬ ਸਾਨੂੰ ਉਜਾੜ ਕੇ ਫਿਰ ਸੀਨੀਅਰ ਅਫਸਰ ਆਉਣ, ਕੋਈ ਗੱਲ ਅਸੀਂ ਉੱਜੜਦੇ ਆ।
ਅਸੀਂ ਕਦੇ
ਜੇ ਸਰਕਾਰ ਚਾਹੁੰਦੀ ਅਸੀਂ ਉੱਜੜਨ ਨੂੰ ਤਿਆਰ ਆ, ਅਫਸਰ ਬੇਸ਼ੱਕ ਨਾ ਆਉਣ। ਨਹੀਂ, ਇੱਕ ਗੱਲ ਸੁਣੋ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਜੇ ਇਹ ਕੰਮ ਹੁਣ ਨਹੀਂ ਚੱਲਦਾ, ਅੱਜ ਨਹੀਂ ਚੱਲਦਾ, ਕੀ ਲਾਸ ਹੋ ਜਾਊਗਾ ਸਰਕਾਰ ਦਾ? ਸਾਡਾ ਲਾਸ, ਸਾਡੀ ਫਸਲ ਖਰਾਬ ਹੁੰਦੀ ਹੈ।
ਅਸੀਂ ਤੁਹਾਡਾ ਨੁਕਸਾਨ
ਨਹੀਂ, ਸਾਡਾ ਫਿਰ ਇਹ ਡਿਲੇ ਕਿਉਂ ਨਹੀਂ ਕੀਤਾ? ਨਹੀਂ, ਇੱਕ ਮਿੰਟ, ਅੱਛਾ ਤੂੰ ਵਿੱਚ ਨਾ ਜਾਈ। ਇਹ ਡਿਲੇ ਨਹੀਂ, ਇਹ ਡਿਲੇ ਕਿਉਂ ਨਹੀਂ ਕੀਤਾ ਵੀ ਦਸ ਦਿਨ ਕੰਮ ਰੋਕਦਾ, ਸੀਨੀਅਰ ਅਫਸਰ ਆਉਂਦੇ ਨੇ, ਤੁਹਾਡੇ ਨਾਲ ਮੀਟਿੰਗ ਕਰਨਗੇ, ਦਸ ਦਿਨ ਅਸੀਂ ਕੰਮ ਰੋਕਦੇ, ਉਹ ਆ ਕੇ ਸਾਡੇ ਨਾਲ ਗੱਲ ਕਰਨ।
ਸਾਨੂੰ ਕੋਈ
ਤੁਸੀਂ ਤਾਂ ਕਹਿੰਦੇ ਉਜਾੜ ਕੇ ਫਿਰ ਸੀਨੀਅਰ ਅਫਸਰ ਆਉਣਗੇ, ਫਿਰ ਅਸੀਂ ਉਹਨਾਂ ਦਾ ਕੀ ਕਰਾਉਣਾ?
ਪਹਿਲਾਂ ਤੁਹਾਨੂੰ ਕਿਹਾ, ਪਹਿਲਾਂ ਤੁਹਾਨੂੰ ਕਿਹਾ ਨਾ ਢਿੱਡ ਸਾਹਿਬ, ਤੁਸੀਂ ਆਪਣੀ ਗੱਲ ਕਰ ਲਓ, ਕਿਹਾ ਕਿ ਨਹੀਂ ਕਿਹਾ? ਮੈਂ ਉੱਥੇ ਖੜ ਗਿਆ ਸੀ।
ਨਹੀਂ ਨਹੀਂ, ਸੀਨੀਅਰ ਅਫਸਰ ਅੱਜ ਕਿਉਂ ਨਹੀਂ ਆਏ? ਕੱਲ ਦੇ ਅਸੀਂ ਇੱਥੇ ਬੈਠੇ ਆ। ਦੇਖੋ, ਸਾ- ਅਸੀਂ ਸੀਨੀਅਰ ਅਫਸਰਾਂ ਕੋਲ ਆਪ ਵੀ ਜਾ ਸਕਦੇ, ਸਾਨੂੰ ਇਹ ਨਹੀਂ ਵੀ ਸਾਨੂੰ ਕੋਈ ਜਾਣ ਚ ਤੰਗੀ ਆ। ਅਸੀਂ ਇਸ ਕਰਕੇ ਨਹੀਂ ਕਿਹਾ ਵੀ ਇੱਥੇ ਜਾਨੂੰ ਇਹਨਾਂ ਨੇ ਪੰਜ ਮਸ਼ੀਨਾਂ ਨੇ ਸਾਡਾ ਕੰਮ ਕਰ ਦੇਣਾ। ਸਾਡੀ ਬਰਬਾਦੀ ਕਰਤੀ ਬਹੁਤ ਲੋਕਾਂ ਦੀ, ਹੋਰਾਂ ਦੀ ਕਰ ਦੇਣੀ ਆ। ਜੇ ਸਰਕਾਰ ਦਾ ਇਹੀ ਮਨਸ਼ਾ, ਛੜੇ ਮੱਥੇ ਪ੍ਰਵਾਨ ਕਰਾਂਗੇ, ਤੁਸੀਂ ਕਰੋ ਬਰਬਾਦ।
ਇਹ ਤਾਂ ਇੱਕ ਲੋਕਲ ਮੈਟਰ, ਇਹ ਤਾਂ ਲੋਕਲ ਮੈਟਰ ਹੈ ਜੀ।
ਨਹੀਂ, ਲੋਕਲ ਮੈਟਰ ਨਹੀਂ, ਸਰਕਾਰ ਬਰਬਾਦ ਕਰਨਾ ਚਾਹੁੰਦੀ ਆ, ਕਰੋ ਸਾਨੂੰ ਰੱਜ ਕੇ ਕਰੋ, ਕੋਈ ਗੱਲ ਨਹੀਂ, ਹਰੇਕ ਚੀਜ਼ ਦਾ ਵਕਤ ਹੁੰਦਾ, ਸਦੋਂ ਵਕਤ ਨਹੀਂ ਇਹ ਚੱਲਦਾ।
ਨਹੀਂ, ਨਹੀਂ। ਇਹ ਤਾਂ ਇੱਕ ਜਸਟ ਪਿੰਡ ਦਾ ਮੈਟਰ ਹੈ।
ਜੇ ਪਿੰਡ ਦਾ ਮੈਟਰ ਆ, ਫਿਰ ਪ੍ਰਸ਼ਾਸਨ ਪਾਰਟੀ ਬਾਜੀ ਕਿਉਂ ਆਉਂਦਾ?
ਪਾਰਟੀ ਬਾਜੀ ਸਾਨੂੰ ਕੀ ਅਸੀਂ ਕੀ ਲੈਣਾ ਕਿਸੇ ਤੋਂ ਪਾਰਟੀ?
ਨਹੀਂ, ਇੱਥੇ ਟ੍ਰੇਨ ਦੀ ਹੋਰ ਕੀ ਗੱਲ ਹੈ ਇਹ?
ਇਹ ਤੁਹਾਡੀ ਗਲਤਫਹਿਮੀ ਹੈ।
ਸਾਡੀ ਪੂਰੀ ਫਹਿਮੀ ਸਹੀ ਹੋਏ, ਕੱਲ ਦੇ ਅਸੀਂ ਆਏ ਸੀਗੇ।
ਅਸੀਂ ਕੀ ਲੈਣਾ ਉਸ ਤੋਂ ਜੀ?
ਨਹੀਂ ਨਹੀਂ,
ਨਹੀਂ, ਇਹ ਅੱਜ ਹੁਣ ਆਪਾਂ ਕੱਢ ਦਿੰਦੇ ਹਾਂ, ਤੁਸੀਂ ਕਹਿੰਦੇ ਅੱਜ ਕੰਮ ਚਲਾ ਦਿਓ, ਚੱਲ ਅਸੀਂ ਚਲਾ ਦਿੰਦੇ ਹਾਂ, ਵੀ ਪ੍ਰਸ਼ਾਸਨ ਨੂੰ ਫਿਰ ਕੀ ਮਿਲ ਜੂ? ਸਾਡੀਆਂ ਫਸਲਾਂ ਬਰਬਾਦ ਕਰ ਨਹੀਂ, ਪ੍ਰਸ਼ਾਸਨ ਦੇ ਪੱਲੇ ਕੀ ਪੈ ਜਾਊਗਾ?
ਸਰਕਾਰ ਤੇਰੀ ਜਗ੍ਹਾ ਤੇ ਕਾਰਵਾਈ ਕਰੋ ਉਹਨਾਂ ਤੇ ਫਿਰ ਬਣਦੀ ਕਾਰਵਾਈ ਜਿਹੜੀ ਬਣਦੀ।
ਨਹੀਂ ਦੇਖੋ, ਇੱਕ ਹੋਰ ਗੱਲ ਆ, ਇੱਕ ਮਿੰਟ ਹੋਰ, ਇੱਕ ਮਿੰਟ ਚੁੱਪ ਕਰੋ ਯਾਰ, ਚੁੱਪ ਕਰੋ। ਦੇਖੋ, ਜੇ ਗੱਲ ਪ੍ਰਸ਼ਾਸਨ ਨਾਲ ਮਿਲੀ ਭੁਗਤ ਨਾ ਹੋਵੇ, ਜੇ ਦੂਜੀ ਪਾਰਟੀ ਦੀ ਪ੍ਰਸ਼ਾਸਨ ਨਾਲ ਮਿਲੀ ਭੁਗਤ ਨਾ ਹੋਵੇ, ਪੰਦਰਾਂ ਬੰਦੇ ਕਿਵੇਂ ਉੱਥੇ ਟ੍ਰੈਫਿਕ ਰੋਕ ਲੈਣਗੇ? ਅਸੀਂ ਤਿੰਨ ਸੌ ਬੰਦਾ ਬੈਠਾ, ਸਾਡੇ ਗਲ ਪੈਂਦੇ ਨੇ। ਪੰਦਰਾਂ ਬੰਦੇ ਦੋ ਘੰਟੇ ਟ੍ਰੈਫਿਕ ਰੋਕ ਕੇ ਬੈਠੇ ਰਹੇ ਨੇ। ਮਿਲੀ ਭੁਗਤ ਤੋਂ ਬਿਨਾਂ ਹੋਰ ਹੋਰ ਸਬੂਤ ਮਿਲੀ ਭੁਗਤ ਦੇ ਕੀ ਹੁੰਦੇ ਨੇ? ਪੰਦਰਾਂ ਬੰਦੇ ਬੈਠੇ ਨੇ ਉੱਥੇ, ਕੱਲ ਟ੍ਰੈਫਿਕ ਰੋਕਦੇ ਨੇ, ਰੋਜ਼ ਟ੍ਰੈਫਿਕ ਰੋਕਦੇ ਨੇ। ਪ੍ਰਸ਼ਾਸਨ ਚੁੱਪ ਕਰਕੇ ਵੀ ਟ੍ਰੈਫਿਕ ਰੋਕਦੀ, ਹੁਣ ਤਾਂ ਤੁਹਾਡੀ ਬਲੀ ਲੈਣੀ ਪੈਣੀ ਹੈ ਦੋ ਸੌ ਬੰਦੇ ਦੀ, ਤਿੰਨ ਸੌ ਬੰਦੇ ਦੀ। ਇਹ ਕਹਿੰਦਾ ਲੈ ਲਓ ਬਲੀ, ਜੇ ਤੁਸੀਂ ਉਹ ਪੰਦਰਾਂ ਬੰਦੇ ਖੁਸ਼ ਕਰਨੇ ਜਾਂ ਵੀਹ ਬੰਦੇ ਖੁਸ਼ ਕਰਨੇ, ਸਾਡੀ ਬਲੀ ਲਾਓ, ਅਸੀਂ ਖੜੇ ਮੱਥੇ ਪ੍ਰਵਾਨ ਕਰਾਂਗੇ ਇਹ ਬਲੀਆਂ।
ਸਾਡੀ ਕੋਈ ਸੁਣਵਾਈ ਨਹੀਂ, ਉਹ ਸੁਣਵਾਈ ਆ ਧੱਕਾ।
ਹੋਰ ਕੀ ਹੋ ਗਈ? ਉਹ ਪੰਦਰਾਂ ਬੰਦੇ ਦੀ ਕੋਈ ਕਾਰਵਾਈ, ਗੱਲ ਸੁਣੋ, ਸੜਕ ਰੋਕਣੀ ਗੈਰ ਕਾਨੂੰਨੀ ਕੰਮ ਹੈਗਾ ਕਿ ਨਹੀਂ? ਹਾਂ, ਸੜਕ ਰੋਕੀ।
ਮੰਨਦੇ ਹੋ ਇਸ ਗੱਲ ਨੂੰ?
ਹਾਂ ਹਾਂ, ਪੰਦਰਾਂ ਬੰਦੇ ਉੱਥੇ ਬੈਠੇ।
ਇਸ ਗੱਲ ਨੂੰ ਮੰਨਦੇ ਹੋ?
ਪਰਸਨਲ, ਹਾਂ, ਪਰਸਨਲ ਆਪਣੇ ਕੰਮਾਂ ਲਈ ਹਾਂ।
ਸੜਕ ਰੋਕਣੀ ਗੈਰ ਕਾਨੂੰਨੀ ਕੰਮ ਹੈ। ਆਪਾਂ ਮੰਨਦੇ ਇਸ ਗੱਲ ਨੂੰ?
ਮੈਂ ਪਰਸਨਲ ਕੰਮ ਲਈ, ਜਥੇਬੰਦੀ ਦੇ ਕੰਮ ਲਈ, ਜਿੱਥੇ ਪਰਸਨਲ ਰੌਲੇ ਨੇ ਉਹਨਾਂ ਲਈ ਸੜਕ ਰੋਕਦੇ ਨੇ।
ਉਹਨਾਂ ਧੱਕਾ ਚੱਲਦਾ।
ਪਰਸਨਲ ਰੌਲੇ ਪੰਦਰਾਂ ਬੰਦੇ ਸੜਕ ਰੋਕੀ ਬੈਠੇ ਨੇ, ਉਹਨਾਂ ਨੂੰ ਤੁਸੀਂ ਜਾਇਜ਼ ਠਹਿਰਾਓ ਨਾ। ਸਾਢੇ ਤਿੰਨ ਸੌ ਬੰਦਾ, ਚਾਰ ਸੌ ਜਿਹੜਾ ਉਰੇ ਜਿਹਦੀ ਜ਼ਰੂਰਤ ਆ, ਜਿਹਦਾ ਨੁਕਸਾਨ ਹੋ ਰਿਹਾ, ਅਸੀਂ ਰੋ ਰੋ ਕਹਿੰਦੇ ਵੀ ਸਾਡਾ ਨੁਕਸਾਨ ਹੁੰਦਾ, ਬਚਾ ਲਓ ਸਾਨੂੰ। ਤੁਸੀਂ ਸਰਕਾਰ ਰੋਜ਼ ਚੜ ਚੜ ਵੀਹ ਵੀਹ ਗੱਡੀਆਂ, ਪਹਿਲੇ ਦਿਨ ਵੀਹ ਗੱਡੀਆਂ ਪੁਲਿਸ ਦੀਆਂ।
ਸਰਕਾਰੀ ਜ਼ਮੀਨ ਜ਼ਮੀਨ ਹੈ।
ਨਹੀਂ, ਸਰਕਾਰੀ ਉਹ ਨਹੀਂ, ਸਰਕਾਰੀ ਜ਼ਮੀਨ ਆ, ਹੁਣ ਦੀ ਸਰਕਾਰੀ ਜ਼ਮੀਨ ਕਿੱਥੇ ਸੀ ਚਾਲੀ ਸਾਲ ਦੀ, ਪੰਜਾਹ ਸਾਲ ਦੀ?
ਸਾਨੂੰ ਹੁਕਮ ਹੋਇਆ ਉਹਦੀ।
ਤੁਹਾਨੂੰ ਚਾਲੀ ਸਾਲ ਦੀ ਸਰਕਾਰੀ ਜ਼ਮੀਨ ਕਿੱਥੇ, ਪੰਜਾਹ ਸਾਲ ਦੀ?
ਸਾਨੂੰ ਹੁਕਮ ਜਦੋਂ ਜਦੋਂ ਡਿਪਾਰਟਮੈਂਟ
ਗੱਲ ਸੁਣੋ, ਇੱਕ ਗੱਲ ਹੋਰ ਆ। ਇੱਕ ਮਿੰਟ, ਸਰਕਾਰ ਦੀ ਜ਼ਮੀਨ ਇਹ ਬਣੀ ਕਿਵੇਂ, ਤੁਹਾਨੂੰ ਮੈਂ ਦੱਸਦਾ। ਇੱਕ ਮਿੰਟ, ਸਰਕਾਰ ਦੀ ਜ਼ਮੀਨ ਕਿਵੇਂ ਬਣੀ ਆ? ਆਹ ਟਾਵਰ ਟਾਵਰ ਲਾਈਨ ਲੰਗੀ ਆ ਜੀ।
ਮਾਰੀ ਯਾਰ ਵੀਡੀਓ ਨੂੰ ਆਵਾਜ਼।
ਇੱਕ ਮਿੰਟ ਗੱਲ ਸੁਣੋ, ਪ੍ਰੈਸ ਵਾਲੇ ਤੁਸੀਂ ਵੀਡੀਓ ਕਰੋ। ਇਹ ਸਰਕਾਰੀ ਜ਼ਮੀਨ ਕਿਵੇਂ ਬਣੀ ਆ? ਆਹ ਟਾਵਰ ਲਾਈਨ ਲੰਗੀ ਆ, ਇੱਕ ਪੈਸਾ ਨਹੀਂ ਦਿੱਤਾ ਕਿਸੇ ਨੂੰ। ਥੋੜੇ ਜਿਹੇ ਦਿਨਾਂ ਬਾਅਦ ਉਹਦੇ ਆਲ ਜਾ ਕੇ ਤਾਰਾਂ ਲਾਉਣ ਲੱਗ, ਇੱਥੇ ਨਾ ਵੜਿਓ, ਕਹਿੰਦੇ ਖ- ਵਿੱਚ ਨਾ ਵੜਿਓ, ਪੈਸਾ ਕੋਈ ਨਹੀਂ ਦਿੱਤਾ। ਉੱਕਣੇ ਸਰਕਾਰੀ ਜ਼ਮੀਨ ਇਹ ਬਣੀ ਹੋਈ ਆ। ਆਇਓ ਲੋਕਾਂ ਨੂੰ ਡਰਾ ਕੇ ਬੋਲਦਾ ਨਹੀਂ ਕੋਈ। ਇੱਥੇ ਕਿਹਨੇ ਬੋਲਣ ਦੀ ਜਥੇਬੰਦੀ ਨਾ ਆਉਂਦੀ? ਉਰੇ ਵੀ ਉਹ ਲੋਕਾਂ ਨੇ ਧੱਕਾ ਕਰਨੀ, ਫਸਲਾਂ ਬਰਬਾਦ ਕਰਤੀਆਂ। ਮੇਰੇ ਖਿਆਲ ਸੌ ਏਕੜ ਦੇ ਕਰੀਬ ਚ ਧਾਨ ਬਰਬਾਦ ਕਰਕੇ ਸੁੱਟਤੇ।
ਪੰਜਾਹ ਸਾਲ ਦੇ।
ਐਸਡੀਓ ਸਾਹਿਬ ਡਰੇਨੇਜ
ਕੋਈ ਇੰਨਾ ਧੱਕੇ ਦੀ ਕੋਈ ਹੱਦ ਹੁੰਦੀ ਆ? ਇੱਕੋ ਤਰਫੀ ਗੱਲ ਕਰਨੀ, ਧੱਕਾ ਕਰਾ ਕਰ ਲਓ।
ਤੁਸੀਂ ਕਬਜ਼ਾ ਕਰਾਉਣਾ ਨਾ, ਫਿਰ ਉਰੇ ਖੜੋ ਨਾ ਯਾਰ।
ਜੋ ਸਰਕਾਰ ਚਾਹੁੰਦੀ ਆ।
ਫਿਰ ਕਹਿੰਦੇ ਨੇ ਬੱਚੇ ਬੋਲਦੇ ਨੇ।
ਦੱਸੋ ਵੀ ਕੀ ਹੈ ਸਰਕਾਰੀ ਜ਼ਮੀਨ ਹੈ, ਤੁਹਾਨੂੰ ਆਰਡਰ ਹੈ, ਦੱਸੋ ਨਾ ਇਹਨਾਂ ਨੂੰ।
ਅਸੀਂ ਆਇਆ, ਸਾਨੂੰ ਤਾਂ ਕਿਸੇ ਨਹੀਂ ਪਤਾ ਲੱਗਿਆ ਵੀ ਇੱਥੇ ਨਾ।
ਨਹੀਂ ਨਹੀਂ, ਕੋਈ ਹਿਸਾਬ ਕਿਤਾਬ ਹੁੰਦਾ।
ਚੱਕਦੇ ਨੇ, ਫਿਰ ਪਰਚੇ ਪਾ ਕੇ ਛੱਡ ਦਿੰਦੇ ਨੇ।
ਨਹੀਂ, ਤੁਹਾਨੂੰ ਆਰਡਰ ਆਏ ਨੇ, ਜਿਹੜੇ ਬੰਦੇ ਨੇ ਆਰਡਰ ਕੀਤੇ ਨੇ, ਅਸੀਂ ਉਹਦਾ ਪਰਸਨਲ ਨਾਮ ਲੈ ਕੇ ਕਹਾਂਗੇ ਵੀ ਸਾਨੂੰ ਉਹ ਮਾਰ ਰਿਹਾ। ਡੀਸੀ ਆ, ਡੀਸੀ ਨੂੰ ਅਸੀਂ ਗਾਲਾਂ ਕਹਾਂਗੇ ਕੋਈ ਮੁਰਦਾਬਾਦ। ਸਾਨੂੰ ਡੀਸੀ ਸੀਲ ਕਰਨਾ ਪਰਸਨਲ ਕੰਮ ਜਾਣ ਕੇ। ਚਾਰ ਸੌ ਬੰਦੇ ਦੀ ਸੀਟ ਦੀ ਲੈ, ਅਸੀਂ ਦਵਾਂਗੇ ਸੀਟ ਦੀ।
ਦੱਸੋ ਐਸਡੀਓ ਸਾਹਿਬ, ਤੁਹਾਡੇ ਮਹਿਕਮੇ ਦੀ ਹੈ, ਫਿਰ ਦੱਸੋ ਨਾ ਜੀ।
ਸਾਡੀ ਫਸਲ ਮਾਰ ਰਿਹਾ ਉਹ ਜਾਣ ਬੁੱਝ ਕੇ। ਨਹੀਂ, ਉਹ ਜਿਹੜੇ ਬੰਦੇ ਨੇ ਆਰਡਰ ਕੀਤੇ ਨੇ ਉਹ ਨਹੀਂ ਆ ਸਕਦੇ। ਕੱਲ ਦੇ ਅਸੀਂ ਬੈਠੇ ਆ, ਚਾਰ ਸੌ ਬੰਦਾ ਹਰਾਣਾ, ਹਜ਼ਾਰਾਂ ਏਕੜ ਸਾਡੀ ਤੁਸੀਂ ਫਸਲ ਤਬਾਹ ਕਰਨ ਨੂੰ ਫਿਰਦੇ ਆ। ਅਫਸਰ ਲੋਕਾਂ ਦੀ ਸੇਵਾ ਲਈ ਹੁੰਦੇ ਨੇ, ਉਹ ਇੱਥੇ ਨਹੀਂ ਆ ਸਕਦਾ, ਉੱਥੋਂ ਆਰਡਰ ਕਰੀ ਜਾਂਦਾ ਵੀ ਜਾ ਕੇ ਬਣਾ ਦਿਓ ਬਲੀ ਦੇ ਬੱਕਰੇ ਲੋਕਾਂ ਨੂੰ।
ਪਹਿਲਾਂ ਮਹਿਕਮਾ ਸੁੱਤਾ ਪਿਆ ਜੀ ਤੁਹਾਡਾ ਪਹਿਲਾਂ।
ਨਹੀਂ ਉਹਨਾਂ ਸੜਕ ਨਿੰਗੇ ਸੜਕ ਨਹੀਂ, ਗੱਲ ਸੁਣੋ, ਜੇ ਸਰਕਾਰ ਕੋਲ ਫੰਡ ਇੰਨੇ ਜ਼ਿਆਦੇ ਨੇ, ਸਰਕਾਰ ਨੇ ਲੋਕਾਂ ਨੂੰ ਮਾਰਨ ਲਈ ਫੰਡ ਨੇ, ਸੜਕਾਂ ਬਣਾ ਲਵੇ।
ਸੱਤਰ ਸਾਲ ਹੋ ਗਏ ਕਰੇ।
ਡਿਵੈਲਪਮੈਂਟ ਦੇ ਕਿੰਨੇ ਡਿਵੈਲਪਮੈਂਟ ਦੇ ਹੋਰ ਕਿੰਨੇ ਕੰਮ ਨੇ, ਸਰਕਾਰ ਉਹ ਕਰ ਲਵੇ, ਉਹਦੇ ਲਈ ਫੰਡ ਹੈ ਨਹੀਂ। ਸਾਨੂੰ ਮਾਰਨ ਲਈ, ਲੋਕਾਂ ਨੂੰ ਮਾਰਨ ਲਈ ਸਰਕਾਰ ਕੋਲ ਅੱਜ ਫੰਡਾਂ ਦੀ ਕੋਈ ਘਾਟ ਨਹੀਂ। ਪੰਜ ਮਸ਼ੀਨਾਂ ਕੱਲ੍ਹ ਦੀ, ਪੰਜ ਅੱਜ ਖੜੀਆਂ ਨੇ, ਸਾਰਾ ਪ੍ਰਸ਼ਾਸਨ ਲਾਇਆ ਮਾਰਨ ਦੀ। ਕਹਿੰਦੇ ਤੁਹਾਨੂੰ ਮਾਰਨ ਲਈ ਸਾਡੇ ਕੋਲ ਬਹੁਤ ਪੈਸਾ, ਕੋਈ ਘਾਟ ਨਹੀਂ। ਚਲੋ ਜੀ, ਸਰਕਾਰ ਦੀ ਨੀਤ ਇਹ ਆ, ਮੈਨੂੰ ਹਜੇ ਵੀ ਲੱਗਦਾ ਵੀ ਉੱਪਰਲੀ ਸਰਕਾਰ ਦੀ ਨੀਤ ਇਹ ਨਹੀਂ ਹੈਗੀ। ਸਰਕਾਰ ਸਾਫ਼ ਚੱਲਦੀ ਹੈ, ਥੱਲੇ ਵਾਲੇ ਮੁਲਾਜ਼ਮਾਂ ਦੀ, ਥੱਲੇ ਵਾਲੇ ਹੇਠਲੇ ਕੈਡਰ ਦੀ, ਜਿਹੜਾ ਦੂਈ ਪਾਰਟੀ ਨਾਲ ਰਲਿਆ ਉਹਦੀ ਨੀਤ ਆ ਇਹ ਥੱਲੇ ਵਾਲੇ ਲੈਵਲ ਤੱਕ। ਇਹ ਸਾਨੂੰ ਪੂਰਾ ਸ਼ੱਕ ਆ ਔਰ ਸ਼ੱਕ ਸਾਡਾ ਸਹੀ ਆ ਇਹ।
ਤੁਹਾਨੂੰ ਇਹ ਆਪਣੇ ਕੋਲ ਆਰਡਰ ਦਿਖਾਓ।
ਅਸੀਂ ਆਰਡਰ ਦੇਖਣੇ ਨਹੀਂ, ਆਰਡਰ ਤੁਹਾਡੇ ਨੇ, ਤੁਸੀਂ ਸਾਨੂੰ ਸੀਲ ਕਰਨ ਦੇ ਆਰਡਰ ਅਸੀਂ ਕਿਉਂ? ਤੁਸੀਂ ਦੇਖੋ, ਹਾਂ, ਤੁਸੀਂ ਕਰੋ ਸਾਨੂੰ ਸੀਲ ਜੇ ਆਰਡਰ ਨੇ।
ਭਾਰਤੀ ਕਿਸਾਨ ਯੂਨੀਅਨ ਜਿੰਦਾਬਾਦ! ਭਾਰਤੀ ਕਿਸਾਨ ਯੂਨੀਅਨ ਜਿੰਦਾਬਾਦ! ਧੱਕਾ ਨਹੀਂ ਹੋਣ ਦਿਆਂਗੇ।
ਲੋਕਾਂ ਦੀ ਬਰਬਾਦੀ ਨਹੀਂ ਹੋਣ ਦਿਆਂਗੇ। ਪ੍ਰਸ਼ਾਸਨ ਵੱਲੋਂ ਜਾਣਬੁੱਝ ਕੇ ਲੋਕਾਂ ਦੀ ਕੀਤੀ ਜਾ ਰਹੀ ਬਰਬਾਦੀ ਨਹੀਂ ਹੋਣ ਦਿਆਂਗੇ। ਪ੍ਰਸ਼ਾਸਨ ਵੱਲੋਂ ਜਾਣਬੁੱਝ ਕੇ ਲੋਕਾਂ ਦੀ ਕੀਤੀ ਜਾ ਰਹੀ ਬਰਬਾਦੀ ਨਹੀਂ ਪ੍ਰ- ਪ੍ਰਸ਼ਾਸਨ ਵੱਲੋਂ ਜਾਣਬੁੱਝ ਕੇ ਲੋਕਾਂ ਦੀ ਕੀਤੀ ਜਾ ਰਹੀ ਬਰਬਾਦੀ ਨਹੀਂ ਆਉਣ ਦਿਆਂਗੇ। ਨਹੀਂ ਆਉਣ ਦਿਆਂਗੇ। ਪ੍ਰਸ਼ਾਸਨ ਵੱਲੋਂ ਜਾਣਬੁੱਝ ਕੇ ਲੋਕਾਂ ਦੀ ਕੀਤੀ ਜਾ ਰਹੀ ਬਰਬਾਦੀ ਨਹੀਂ ਆਉਣ ਦਿਆਂਗੇ।